ਹੋ ਕਾਲੇ ਕਿਉਂ ਪੈਦਾ ਕੀਤੇ ਜਹਾਨ ਉੱਤੇ, ਤੇ ਰੱਬਾ ਸਾਨੂੰ ਨੀ ਗੋਰੇ ਪਸੰਦ ਕਰਦੇ। ਜਾਂ ਤਾਂ ਸਾਨੂੰ ਵੀ ਰੱਬ ਜਿਮਾ ਰੂਪ ਦੇ ਦੇ, ਤੇ ਨਹੀਂ ਤਾਂ ਗੋਰਿਆਂ ਦਾ ਜੰਮਣਾ ਬੰਦ ਕਰ ਦੇ, ਤੇ ਨਹੀਂ ਤਾਂ ਗੋਰਿਆਂ ਦਾ ਜੰਮਣਾ ਵੀ ਬੰਦ ਕਰ ਦੇ। ਕੀ ਹੋਇਆ ਮੇਰਾ ਸੱਜਣ ਕਾਲਾ, ਮੈਂ ਗੋਰਿਆਂ ਦੀ ਸਰਦਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ। ਮੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ, ਕਿ ਮੈਨੂੰ ਕੁੜੀਆਂ ਕਹਿੰਦੀਆਂ। ਹੋ ਕੀ ਹੋਇਆ ਮੇਰਾ ਸੱਜਣ ਕਾਲਾ, ਮੈਂ ਕੁੜੀਆਂ ਦੀ ਸਰਦਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ। ਮੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ, ਕਿ ਮੈਨੂੰ ਕੁੜੀਆਂ ਕਹਿੰਦੀਆਂ। ਇੱਕ ਕਾਲਾ ਤੇ ਦੂਜਾ ਗੋਰਾ, ਰੰਗ ਦੁਨੀਆ ਵਿੱਚ ਦੋ ਵੇ। ਗੋਰਿਆਂ ਦੀ ਕੀ ਛਾਵੇਂ ਬਹਿਣਾ, ਜੇਬ ਵਿੱਚ ਕੱਖ ਨਾ ਹੋਵੇ। ਹਾਏ ਕਾਲੇ ਕਰਮਾਂ ਵਾਲੇ ਹੁੰਦੇ, ਕਾਲੇ ਕਰਮਾਂ ਵਾਲੇ ਹੁੰਦੇ, ਗੋਰਿਆਂ ਨੂੰ ਹੰਕਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ। ਮੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ, ਕਿ ਮੈਨੂੰ ਕੁੜੀਆਂ ਕਹਿੰਦੀਆਂ।